ਮਤਾ ਬਿਨਾਂ ਪਛਾਣ ਵਾਲੇ ਪ੍ਰਵਾਸੀਆਂ ਨੂੰ ਪਿੰਡ ਛੱਡਣ ਦੇ ਹੁਕਮ ਦਿੱਤੇ ਗਏ। ਪੰਚਾਇਤ ਨੇ ਪ੍ਰਵਾਸੀਆਂ ਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ। ਪਿੰਡ ਦੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ ਪ੍ਰਵਾਸੀ। ਉਹਨਾਂ ਕਿਹਾ, ਪਿੰਡ ਦੇ ਰਜਵਾਹੇ ਦੇ ਨੇੜੇ ਜਿਹੜਾ ਹੈ ਪ੍ਰਵਾਸੀਆਂ ਨੇ ਨਾਜਾਇਜ਼ ਕਬਜ਼ਾ ਕੀਤਾ ਹੋਇਆ ਹੈ। ਮੋਟਰਾਂ ਤੇ ਰਹਿਣ ਵਾਲੇ ਪ੍ਰਵਾਸੀਆਂ ਨੇ ਆਧਾਰ ਕਾਰਡ ਲੈਣ ਲਈ ਕਿਸਾਨ।
ਸਮੂਹ ਨਗਰ ਨਿਵਾਸੀ ਪਿੰਡ ਲਖਨਪੁਰ ਗਰਚਾ ਪੱਤੀ ਤੇ ਅਸੀਂ ਅੱਜ ਮਤਾ ਪਾਇਆ ਪ੍ਰਵਾਸੀਆਂ ਲਈ, ਤੇ ਜਿਹੜੇ ਪ੍ਰਵਾਸੀ ਮਜ਼ਦੂਰ ਰਜਵਾਹੇ ਤੇ ਰਹਿੰਦੇ ਆ, ਇਹ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ, ਸਿਗਰਟਾਂ ਬੀੜੀਆਂ ਪੀਂਦੇ ਆ ਗਲੀਆਂ 'ਚ ਜਾ ਕੇ ਪਿੰਡ ਦੀਆਂ 'ਚ। ਤੇ ਇੱਥੇ ਸਾਡੇ ਲੇਡੀਜ਼ ਸੈਰ ਕਰਨ ਆਉਣੀ ਆ, ਗਰਾਊਂਡ ਆ ਸਾਡਾ ਇੱਥੇ, ਤੇ ਬੱਚੇ ਖੇਡਣ ਆਉਣੇ, ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ। ਬਹੁਤ ਇੱਥੇ ਚੋਰੀਆਂ ਹੋ ਲੀਆਂ ਤੇ ਨਸ਼ਾ ਪੂਰਾ ਕਰਦੇ ਨੇ। ਤੁਹਾਨੂੰ ਮੈਂ ਦਿਖਾ ਦਿੰਦਾ ਕਿਵੇਂ ਨਜਾਇਜ਼ ਕਬਜ਼ੇ ਕਰੇ ਹੋਏ ਇਹਨਾਂ ਨੇ। ਆਹ ਦੇਖੋ ਕਿੰਨੇ ਨੇ, ਦੇਖੋ ਇਹਨਾਂ ਦੀ ਗਿਣਤੀ ਦੇਖੋ। ਅੱਜ ਅਸੀਂ ਮਤਾ ਪਾਇਆ, ਅੱਜ ਅਸੀਂ ਪੰਚਾਇਤ ਵੱਲੋਂ ਮਤਾ ਪਾਇਆ ਵੀ ਇਹਨਾਂ ਦਾ ਸਮਾਨ ਇੱਥੋਂ ਚੁਕਾਇਆ ਜਾਵੇ ਤਾਂ ਕਿ ਕੱਲ ਨੂੰ ਕੋਈ ਹੋਰ ਘਟਨਾ ਨਾ ਹੋ ਜਾਵੇ। ਬਹੁਤ ਲੋਕਾਂ ਨੂੰ ਇਹ ਘੇਰਦੇ ਵੀ ਨੇ, ਨਾ ਤਾਂ ਇਹਨਾਂ ਦੀ ਪਛਾਣ ਹੈ ਕੋਈ, ਨਾ ਇਹਨਾਂ ਦੇ ਆਧਾਰ ਕਾਰਡ ਵਗੈਰਾ, ਨਾ ਕੋਈ ਪਤਾ ਲੱਗਦਾ ਇਹਨਾਂ ਦਾ ਕਿਹੜਾ ਹੈਗਾ ਕਿਹੜਾ ਨਹੀਂ। ਤੇ ਜਵਾਕ ਇਹਨਾਂ ਦੇ ਬਹੁਤ ਨੇ, ਮੈਂ ਕਹਿੰਦਾ ਕੱਲੇ ਕੱਲੇ ਦੇ ਦਸ ਦਸ ਜਵਾਕ ਨੇ। ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਉਣਾ, ਹਾਲਾਤ ਦੇਖਿਓ, ਠੀਕ ਹੈ? ਦਿਖਾਉਣਾ ਅੱਗੇ ਜਾ ਕੇ, ਦਿਖਾ ਜੱਸੇ ਉੱਧਰ। ਹਾਂ, ਆਹ ਇੱਧਰ ਵੀ ਪਿੰਡ ਆਹ ਦਿਖਾ ਦਿਓ। ਸਮੂਹ ਨਗਰ ਨਿਵਾਸੀ ਅਸੀਂ ਆਏ ਆ ਤੇ ਅਸੀਂ ਮਤਾ ਵੀ ਪਾਤਾ ਪੰਚਾਇਤ ਵੱਲੋਂ ਵੀ ਇਹਨਾਂ ਦਾ ਸਮਾਨ ਚੁਕਾਇਆ ਜਾਵੇ। ਤੇ ਬਾਕੀ ਜਿਹੜੇ ਮਜ਼ਦੂਰ ਜ਼ਿਮੀਂਦਾਰਾਂ ਦੀਆਂ ਮੋਟਰਾਂ ਤੇ ਨੇ, ਤਾਂ ਉਹ ਜ਼ਿਮੀਂਦਾਰ ਉਹਨਾਂ ਦਾ ਆਧਾਰ ਕਾਰਡ ਲੈਣਗੇ ਤੇ ਫੋਨ ਨੰਬਰ ਐਡਰੈਸ ਲੈਣਗੇ ਤਾਂ ਕਿ ਕੱਲ ਨੂੰ ਕੋਈ ਘਟਨਾ ਨਾ ਹੋ ਸਕੇ, ਤੇ ਉਹ ਜ਼ਿਮੀਂਦਾਰ ਕਿਸਾਨ ਜ਼ਿੰਮੇਵਾਰ ਹੋਊਗਾ ਜਿਹਦੀ ਮੋਟਰਾਂ ਤੇ ਨੇ। ਬਾਕੀ ਜਿਹੜੇ ਮੋਟਰਾਂ ਤੋਂ ਭੇਜਣਾ ਚਾਹੁੰਦੇ ਇਹਨਾਂ ਨੂੰ ਵਾਪਸ ਭੇਜ ਵੀ ਸਕਦੇ ਆ, ਜਿਨ੍ਹਾਂ ਨੇ ਰੱਖਣੇ ਆ ਉਹ ਆਪਣੇ ਪੱਕੇ ਪ੍ਰੂਫਾਂ ਦੇ ਸਮੇਤ ਰੱਖਣ। ਤੇ ਤੁਹਾਨੂੰ ਮੈਂ ਦਿਖਾਉਣੇ ਆ ਇਹਨਾਂ ਦੇ ਜਵਾਕ, ਦੇਖਿਓ। ਚੱਲ ਅੱਗੇ ਆਹ ਦੇਖ ਲਓ, ਆਹ ਰਸਤਾ ਹੈ, ਹੁਣ ਇੱਥੇ ਨੂੰ ਲੰਘਣਗੇ ਕਿਵੇਂ ਲੋਕ? ਆ ਸਾਡੇ ਪੰਜਾਬੀ ਇੱਥੇ ਨੂੰ ਲੰਘਦੇ ਨੇ। ਇਹਨਾਂ ਦਾ ਕਿਸੇ ਦਾ ਕੋਈ ਆਏ ਨਹੀਂ ਪਤਾ ਕਿਹੜੇ ਕਿੱਥੇ ਦੇ ਹੈਗੇ ਕਿੱਥੇ। ਪੂਰਾ ਮਾਮਲਾ ਇਹ ਹੈ ਜੀ, ਕਿਉਂਕਿ ਜਿਹੜੇ ਪ੍ਰਵਾਸੀ ਇੱਥੇ ਰਹਿੰਦੇ ਨੇ ਰਜਵਾਹੇ ਤੇ ਜੀ, ਇਹਨਾਂ ਕੋਲ ਕੋਈ ਆਇਡੈਂਟੀ ਪ੍ਰੂਫ ਨਹੀਂ ਹੈਗਾ ਜੀ।
ਜੀ
ਅਸੀਂ ਕਾਫੀ ਦਿਨ ਹੋ ਗਏ ਅਸੀਂ ਇਹਨਾਂ ਨੂੰ ਪੁੱਛਿਆ ਵੀ ਤੁਹਾਡਾ ਵੀ ਤੁਸੀਂ ਕਿੱਥੋਂ ਆਏ ਆ ਤੇ ਕਿੱਥੇ ਦੇ ਹੈਗੇ ਆ, ਤੇ ਇਹ ਨਾ ਤਾਂ ਸਾਨੂੰ ਦੱਸ ਰਹੇ ਆ ਵੀ ਕਿੱਥੋਂ ਆਏ ਨੇ ਜੀ, ਤੇ ਨਾ ਉੱਥੇ ਦਾ ਪ੍ਰੂਫ ਹੈ ਜੀ ਜਿੱਥੋਂ ਆਏ ਨੇ, ਨਾ ਇੱਥੇ ਦਾ ਕੋਈ ਪ੍ਰੂਫ ਹੈ ਜੀ।
ਜੀ ਹਾਂਜੀ, ਜੀ ਹੂੰ
ਤੇ ਨੰਬਰ ਦੋ ਜੀ, ਇਹ ਗਲੀਆਂ 'ਚ ਘੁੰਮਦੇ ਨੇ ਸੁਲਫਾ ਸੂਟਾ ਪੀ ਕੇ ਤੇ ਸ਼ਰਾਬ ਪੀ ਕੇ, ਕਿਉਂਕਿ ਸਾਡੇ ਇੱਥੇ ਗਰਾਊਂਡ ਹੈ, ਖੇਡ ਗਰਾਊਂਡ ਹੈ ਜੀ ਪੁਲ ਦੇ ਉੱਪਰ, ਉੱਥੇ ਪੁਲ ਤੇ ਸਾਡੇ ਜਵਾਕ ਖੇਡਦੇ ਨੇ ਜੀ ਗਰਾਊਂਡ 'ਚ, ਤੇ ਲੇਡੀ ਸੈਰ ਕਰਨ ਆਉਣੀ, ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ ਜੀ, ਤੇ ਪੁਲ ਤੇ ਪੁਲ ਤੇ ਬੈਠ ਕੇ ਜੀ ਇਹ ਸਿਗਰਟਾਂ ਸੁਗਟਾਂ ਪੀਂਦੇ ਨੇ ਜੀ।
ਤੇ ਕਿੰਨੇ ਟਾਈਮ ਤੋਂ ਬੈਠੇ ਨੇ ਇੱਥੇ ਜੀ?
ਇਹ ਜੀ ਤਕਰੀਬਨ ਹੋ ਗਏ ਦੋ ਤਿੰਨ ਸਾਲ ਜੀ।
ਕਿੰਨੇ ਕੁ ਪਰਿਵਾਰ ਹੋਣਗੇ ਜੀ?
ਪਰਿਵਾਰ ਤਾਂ ਬਾਰਾਂ ਤੇਰਾਂ ਝੁੰਗੀਆਂ ਨਹੀਂ ਹੋਊਗਾ, ਡੇਢ ਡੇਢ ਤੋਂ ਦੋ ਸੌ ਬੱਚੇ ਬੱਚੇ ਜੀ, ਬੱਚੇ ਬਜ਼ੁਰਗ।
ਕਿਹੜੀ ਜਗ੍ਹਾ ਤੇ ਬੈਠੇ ਨੇ ਜੀ? ਕੋਈ ਸਰਕਾਰੀ ਜਗ੍ਹਾ?
ਇਹ ਹਾਂਜੀ ਰਜਵਾਹ ਹੈ ਜੀ ਇਹ, ਤੇ ਨਹਿਰੀ ਮਹਿਕਮੇ ਦੀ, ਜੰਗਲਾਤ ਮਹਿਕਮੇ ਦੀ ਜਗ੍ਹਾ ਜੀ।
ਕੰਮਕਾਰ ਕਿੱਥੇ ਕਰਦੇ ਨੇ ਜੀ ਇਹ?
ਕੰਮਕਾਰ ਪਤਾ ਨਹੀਂ ਆਲੇ ਦੁਆਲੇ ਪਿੰਡਾਂ 'ਚ ਕਰਦੇ ਹੋਣੇ, ਸਾਡੇ ਪਿੰਡ ਤਾਂ ਕਰਦੇ ਨਹੀਂ ਜੀ ਇਹ।
ਅੱਛਾ, ਜੰਗਲਾਤ ਮਹਿਕਮੇ ਨੂੰ ਤੇ ਪ੍ਰਸ਼ਾਸਨ ਨੂੰ ਕੋਈ ਲਿਖਤੀ ਰੂਪ ਚ ਦਿੱਤਾ ਤੁਸੀਂ?
ਅਸੀਂ ਥਾਣੇ ਦੇ ਕੇ ਆਏ ਆ ਜੀ ਮਤਾ, ਤੇ ਅੱਜ ਜੰਗਲਾਤ ਮਹਿਕਮੇ ਦਾ ਦਫ਼ਤਰ ਬੰਦ ਸੀ ਸ਼ਨੀਵਾਰ ਕਰਕੇ ਜੀ।
ਹਾਂਜੀ, ਅੱਛਾ ਜੀ।
ਹੁਣ ਅਸੀਂ ਸੋਮਵਾਰ ਸੰਪਰਕ ਕਰਾਂਗੇ ਤੇ ਬਾਕੀ ਫੋਨ ਤੇ ਸੰਪਰਕ ਕਰਾਂਗੇ ਜੀ।
ਅੱਛਾ, ਭਰੋਸਾ ਕੀ ਦਿੱਤਾ ਪ੍ਰਸ਼ਾਸਨ ਨੇ ਫਿਰ ਹੁਣ ਪੁਲਿਸ ਨੇ ਜਾਂ?
ਉਹਨਾਂ ਨੇ ਕਿਹਾ ਜੀ ਵੀ ਕੋਈ ਗੱਲ ਨਹੀਂ, ਵੀ ਜਿਨ੍ਹਾਂ ਕੋਲ ਨਹੀਂ ਕੋਈ ਪ੍ਰੂਫ ਹੈਗਾ, ਵੀ ਪਤਾ ਹੀ ਨਹੀਂ ਕਿੱਥੇ ਤੋਂ ਆਏ ਆ ਕਿੱਥੋਂ ਨਹੀਂ, ਤੇ ਉਹਨਾਂ ਨੂੰ ਅਸੀਂ ਇੱਥੋਂ ਭੇਜਾਂਗੇ ਜੀ।
ਹੂੰ।
ਸਰਪੰਚ ਸਾਹਿਬ, ਇੱਕ ਜਿਹੜਾ ਇੱਕ ਬੜੇ ਮੈਸੇਜ ਇਸ ਤਰ੍ਹਾਂ ਕਨਵੇ ਹੁੰਦਾ ਕਿ ਪੰਚਾਇਤ ਨੇ ਮਤਾ ਪਾਤਾ ਜੀ, ਪ੍ਰਵਾਸੀ ਮਜ਼ਦੂਰ ਭੱਜੋ ਜਾਂ ਭਜਾਓ।
ਤਾਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਹਾਂਜੀ,
ਤੁਹਾਡਾ ਕੀ ਰੌਲਾ ਕੀ ਹੈ, ਜਿਹੜਾ ਵਜ੍ਹਾ ਕੀ ਹੈ ਜਿਹੜੀ ਆਪਾਂ ਕਰ ਰਹੇ ਹਾਂ?
ਨਹੀਂ ਨਹੀਂ ਅਸੀਂ ਮਜ਼ਦੂਰਾਂ ਦਾ ਉਹ ਨਹੀਂ ਕਹਿੰਦੇ ਹਨਾ, ਜਿਹੜੇ ਮਜ਼ਦੂਰ ਜੀਰੀ ਲਾਉਣ ਆਉਂਦੇ ਆ ਜਾਂ ਕੰਮ ਕਰਨ ਆਉਂਦੇ ਆ, ਸਾਨੂੰ ਕੋਈ ਪਰੇਸ਼ਾਨੀ ਜੀ ਉਹਨਾਂ ਤੋਂ, ਕਿਉਂਕਿ ਅੱਗੇ ਵੀ ਆਉਂਦੇ ਨੇ, ਉਹ ਮੋਟਰਾਂ ਤੇ ਬੈਠੇ ਨੇ, ਚਲੋ ਉਹਨਾਂ ਕੋਲ ਪ੍ਰੂਫ ਵੀ ਉਹਨਾਂ ਦੇ ਹੈਗੇ, ਪਰ ਜਿਨ੍ਹਾਂ ਕੋਲ ਕੋਈ ਪ੍ਰੂਫ ਹੀ ਨਹੀਂ, ਸਾਨੂੰ ਪਤਾ ਹੀ ਨਹੀਂ ਕਿੱਥੋਂ ਆਏ ਨੇ ਜੀ, ਨਾ ਦੱਸਦੇ ਨੇ ਇਹ।
ਜੀ। ਹੂੰ। ਹੂੰ। ਬਿਲਕੁਲ।
ਹਾਂ, ਪੁੱਛਣ ਤੇ ਵੀ ਨਹੀਂ ਦੱਸਦੇ ਵੀ ਕਿੱਥੋਂ ਆਏ ਆ, ਕੋਈ ਪ੍ਰੂਫ ਨਹੀਂ ਇਹਨਾਂ ਕੋਲ ਜੀ। ਹੁਣ ਵੀ ਅਸੀਂ ਇਹਨਾਂ ਨੂੰ ਕਿਹਾ, ਹੁਣ ਚਾਹੇ ਪੁੱਛ ਲਓ, ਤੁਸੀਂ ਪੁੱਛ ਲਓ ਜੀ ਵੀ ਕੋਈ ਪ੍ਰੂਫ ਇਹਨਾਂ ਕੋਲ ਹੋਵੇ।
ਇੱਕ ਨਾਬਾਲਗ ਬੱਚੀ ਦੀ ਪ੍ਰੈਗਨੈਂਟ ਹੋਣ ਦੀ ਗੱਲ ਵੀ ਸਾਹਮਣੇ ਆਈ ਸੀ, ਉਹ ਕੀ ਮਾਮਲਾ?
ਹਾਂਜੀ, ਪੰਦਰਾਂ ਸੋਲਾਂ ਸਾਲ ਦੀ ਬੱਚੀ ਸੀ, ਬਾਕੀ ਹੋਰ ਵੀ ਇੱਥੇ ਬੱਚੀਆਂ ਨੇ ਵਿਆਹ ਹੋਏ ਹੋਏ ਨੇ ਪੰਦਰਾਂ ਸੋਲਾਂ ਸਾਲ ਦੀਆਂ ਦੇ।
ਇਹਦੇ ਵਿੱਚ ਵੀ ਇਹ ਬਾਲ ਵਿਵਾਹ ਕਰਦੇ ਨੇ ਜੀ?
ਹਾਂਜੀ, ਬਾਲ ਵਿਵਾਹ ਕਰਦੇ ਨੇ ਜੀ। ਇੱਕ ਇੱਥੇ ਇਹਨਾਂ ਦਾ ਕੋਈ ਮਜ਼ਦੂਰ ਹੈ ਜੀ, ਉਹਨੂੰ ਟੀਬੀ ਦੀ ਬਿਮਾਰੀ ਹੈ ਜੀ, ਆਖਰੀ ਸਟੇਜ ਤੇ ਹੈ ਜੀ।
ਅੱਛਾ।
ਪਹਿਲਾਂ ਉਹ ਦਵਾਈ ਲੈਣ ਵੀ ਜਾਂਦਾ ਰਿਹਾ, ਹੁਣ ਉਹ ਦਵਾਈ ਲੈਣ ਵੀ ਨਹੀਂ ਜਾਂਦਾ। ਜੇ ਕੱਲ ਨੂੰ ਇੱਥੇ ਪਿੰਡ 'ਚ ਬਿਮਾਰੀ ਫੈਲ ਗਈ, ਕੌਣ ਜ਼ਿੰਮੇਵਾਰ ਹੈ ਜੀ ਇਹਦਾ?
ਕੀ ਮੰਗ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗਦਾ ਸੀ।